ਕੁਝ ਹੋਈ ਜਾਂਦਾ, ਡੈਲਸ ਦੇ ਵਿੱਚ ਕੁਝ ਹੋਈ ਜਾਂਦਾ। ਆਓ ਦੁਨੀਆ ਨਜ਼ਾਰਾ ਲੈਂਦੀ। ਲਓ ਪਈ ਹੋਈ ਕਬੱਡੀ ਦੇ ਉੱਤੇ ਮਾਨਕੀ ਵਾਲਾ ਤਿਆਰ ਆ। ਆਓ ਜੋਬੜ ਦੀ ਪਈ ਰੇਡ, ਇੱਕ ਪਾਸੇ ਵੇਖਾਂ ਵੀ ਖੁਸ਼ੀ ਤਿਆਰ ਆ, ਲੱਖਾ ਕੋਠੇ ਜੱਟਾਂ ਦੀ ਧਰਤੀ ਦਾ ਤਿਆਰ ਆ। ਆਏ ਲੱਖਾ, ਆਏ ਲੱਖਾ, ਕਿ ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ,
ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਸੌ ਡਾਲਰ ਕੁਲਦੀਪ ਬੜੈਣ ਜੀ ਸੈਦੋਵਾਲ ਸਾਹਿਬ ਇਸ ਨੌਜਵਾਨ ਦੇ ਲਈ ਪੁੱਜਦਾ ਕਰਦੇ ਨੇ।
ਚਾਰ ਅਕਤੂਬਰ ਦੋ ਹਜ਼ਾਰ ਛੱਬੀ ਨੂੰ ਵੱਡਾ ਕੱਪ ਕਰਵਾਇਆ ਜਾਣਾ। ਇੱਕ ਵਾਰੀ ਤਾੜੀਆਂ ਮਾਰ ਲਈ ਆਪਾਂ। ਚਾਰ ਅਕਤੂਬਰ ਦੋ ਹਜ਼ਾਰ ਛੱਬੀ American kabaddi federation U S A ਦੇ ਬੈਨਰ ਹੇਠ ਵੱਡਾ ਕੱਪ ਹੋਊ ਇਸ ਧਰਤੀ ਦੇ ਉੱਤੇ। ਪਰ ਸਾਹਮਣੇ ਵੇਖੀਏ, ਲਓ ਲਓ ਲੱਖਾ ਭੰਗੜੇ ਪੈ ਰਹੇ ਆ। ਆਹ ਡੈਲਸ ਦੀ ਧਰਤੀ ਹੈ, ਇਹ ਨਜ਼ਾਰਾ, ਆਹ ਨਜ਼ਾਰਾ।
ਇਧਰ ਧਰਮਿੰਦਰ
ਕਬੱਡੀ ਕਲੱਬ ਮਾਝਾ ਤੇ ਖਾਲਸਾ ਕਾਲਜ ਲਾਇਲਪੁਰ ਦੀ ਟੀਮਾਂ ਲਈ ਮੈਂ ਬੇਨਤੀ ਕਰਦਾ ਵੀ ਆਹ ਮੈਚ ਤੋਂ ਬਾਅਦ ਟੀਮਾਂ ਤਿਆਰੀ ਫੜ ਕੇ ਖੇਡ ਗਰਾਊਂਡ ਦੇ ਵੱਲ ਆਉਣਗੀਆਂ। ਲਓ ਪਈ ਹੋਈ ਰੇਡ, ਲੱਗਿਆ ਹੋਇਆ ਜੱਫਾ।
ਲਓ ਲੱਖਾ ਕੋਠੇ ਜੱਟਾਂ ਵਾਲਾ, ਇਹ ਟੀਮ ਜਲਾਲਪੁਰੀਆ ਪਾਲਾ ਵੀ ਅਗਲੇ ਮੈਚਾਂ ਦੇ ਵਿੱਚ ਇਸ ਟੀਮ ਦੇ ਵਿੱਚ ਖੇਡਦਾ ਨਜ਼ਰ ਆਵੇ।